ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ। ਬਾਸਨ ਕਾਰੋ ਪਰਸੀਐ, ਤੋ ਕਛ ਲਾਗੈ ਦਾਗ। ਸਤਿਗੁਰੂ ਕਹਿੰਦੇ ਕਿ ਜਿਹੜੇ ਸਾਕਤ ਮਨੁੱਖ ਹਨ, ਉਹਨਾਂ ਦਾ ਸੰਗ ਜਿਹੜਾ ਹੈ ਉਹ ਨਹੀਂ ਕਰਨਾ ਚਾਹੀਦਾ, ਦੂਰ ਹੀ ਰਹਿਣਾ ਚਾਹੀਦਾ। ਇਸ ਲਈ ਸਤਿਗੁਰੂ ਕਹਿੰਦੇ ਆ ਕਿ ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪੂਰੇ ਗੁਰੂ ਨੇ ਕਿਰਪਾ ਕੀਤੀ, ਮੇਰੀ ਜਿਹੜੀ ਮਨਸਾ ਹੈ ਨਾ, ਲੋਚ ਲੋਚਨਾ ਪੂਰੀ ਕੀਤੀ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਪੂਰੇ ਗੁਰੂ ਦਾ ਉਪਦੇਸ਼ ਸੁਣ, ਪਰਮਾਤਮਾ ਨੂੰ ਆਪਣੇ ਸੰਗ ਜਾਣ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੀ ਬਾਣੀ ਵਿੱਚ ਸਾਨੂੰ ਸਮਝਾਉਂਦੇ ਐ, ਕਾਹੇ ਰੇ ਬੰਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੀਪਾ, ਤੋਹੀ ਸੰਗ ਸਮਾਈ। ਉਹਨੂੰ ਬਣਾ ਵਿੱਚ ਖੋਜਣ ਦੀ ਲੋੜ ਨਹੀਂ, ਉਹ ਤੇਰੇ ਨਾਲ ਹੀ ਹੈ। ਜਿਉ ਕਸਤੂਰੀ ਮਿਰਗ ਨਾ ਜਾਣੈ, ਭ੍ਰਮਤਾ ਭਰਮ ਭੁਲਾਇਆ। ਸਾਧ ਸੰਗਤ ਜੀ, ਜਿਹੜਾ ਮਿਰਗ ਹੁੰਦਾ ਹੈ ਨਾ, ਮਿਰਗ ਜਾਨਵਰ, ਉਹਨੂੰ ਖੁਸ਼ਬੂ ਆਉਂਦੀ ਹੈ, ਉਸ ਖੁਸ਼ਬੂ ਦੀ ਭਾਲ ਦੇ ਵਿੱਚ ਇੱਧਰ ਉੱਧਰ ਘੁੰਮਦਾ ਹੈ। ਕਹਿੰਦੇ ਸ਼ਿਕਾਰੀ ਜਦੋਂ ਉਹਦਾ ਸ਼ਿਕਾਰ ਕਰਦਾ ਹੈ ਨਾ, ਉਹਦੇ ਘੰਡ ਦੇ ਵਿੱਚੋਂ ਜਦੋਂ ਕਸਤੂਰੀ ਕੱਢਦਾ ਹੈ ਨਾ, ਉਹਨੂੰ ਫੇਰ ਪਤਾ ਲੱਗਦਾ ਹੈ ਕਿ ਇਹ ਮੇਰੇ ਅੰਦਰੇ ਹੀ ਸੀ। ਉਹਦੇ ਅੰਦਰੋਂ ਹੀ ਉਹਨੂੰ ਖੁਸ਼ਬੂ ਆਉਂਦੀ ਹੈ ਕਸਤੂਰੀ ਦੀ, ਪਰ ਉਹ ਭਟਕਦਾ ਇੱਧਰ ਉੱਧਰ ਹੈ। ਇਸ ਲਈ ਉਹ ਜਿਹੜਾ ਮਾਲਕ ਹੈ ਨਾ, ਜਿਹੜਾ ਪਰਮਾਤਮਾ ਜਿਹਨੂੰ ਕਿਹਾ ਹੈ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆ, ਕੋਈ ਅੱਲਾਹ। ਕਾਰਨ ਕਰਨ ਕਰੀਮ ਕਿਰਪਾ ਧਾਰ ਰਹੀਮ। ਉਹਨੂੰ ਕੋਈ ਰਾਮ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ, ਕੋਈ ਖੁਦਾ ਕਹਿੰਦਾ ਹੈ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਆਨੰਦ ਸਾਹਿਬ ਜੀ ਦੀ ਬਾਣੀ ਵਿੱਚ ਲਿਖਦੇ, ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ। ਹਰ ਦੇ ਅੱਗੇ ਵਿਸ਼ਰਾਮ ਲੱਗਣਾ ਹੈ, ਹਰ ਜੀਉ ਨਹੀਂ ਕਹਿਣਾ। ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ। ਉਹਨੇ ਆਪਣੇ ਆਪ ਨੂੰ ਇਸ ਗੁਫਾ ਦੇ ਵਿੱਚ ਰੱਖਿਆ।
ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰੂ ਦੁਆਰੇ ਲਾਏ ਭਾਵਨੀ, ਇੱਕ ਨਾ ਦਸਵਾਂ ਦੁਆਰ ਦਿਖਾਇਆ। ਤੈ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਕਹੈ ਨਾਨਕ ਹਰ ਜੀਉ ਗੁਫਾ ਅੰਦਰ ਰਖਿਆ, ਬਾਜਾ ਪਵਨ ਵਜਾਇਆ। ਹਰੀ ਨੇ, ਪਰਮਾਤਮਾ ਨੇ ਆਪਣੇ ਆਪ ਨੂੰ ਇਸ ਸਰੀਰ ਦੇ ਵਿੱਚ ਟਿਕਾਇਆ ਹੈ। ਹਰ ਮੰਦਰ ਇਹ ਸਰੀਰ ਹੈ, ਇੱਕ ਪਰਮਾਤਮਾ ਦਾ ਘਰ ਹੈ। ਕਿਹੜਾ? ਇਹ ਸਰੀਰ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸੰਸਾਰ ਜਿਹੜਾ ਹੈ, ਉਹਦਾ ਘਰ ਹੈ, ਉਹਦੇ ਵਿੱਚ ਆਪ ਨਿਵਾਸ ਕਰਦਾ ਹੈ। ਇਹ ਬਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਨੇਤਰੋ ਮੇਰਿਓ, ਹਰ ਬਿਨ ਅਵਰ ਨ ਦੇਖੋ ਕੋਈ, ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਅੱਖਾਂ ਨੂੰ ਕਹਿੰਦੇ ਆ ਕਿ ਉਸ ਪਰਮਾਤਮਾ ਤੋਂ ਬਿਨਾਂ ਕਿਸੇ ਨੂੰ ਦੇਖੋ ਹੀ ਨਾ, ਫਿਰ ਦੇਖੀਏ ਕਿਹਨੂੰ? ਮਹਾਰਾਜ ਕਹਿੰਦੇ ਆ, ਇਹ ਬਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਇਹ ਸਾਰਾ ਹੀ ਜਿਹੜਾ ਸੰਸਾਰ ਤੁਸੀਂ ਦੇਖਦੇ ਹੋ ਨਾ, ਇਹ ਉਸ ਪਰਮਾਤਮਾ ਦਾ ਹੀ ਰੂਪ ਹੈ। ਹਰ ਰੂਪ ਨਦਰੀ ਹੈ। ਇਸ ਲਈ ਸਤਿਗੁਰੂ ਕਹਿੰਦੇ ਆ, ਗੁਰ ਪੂਰੈ ਕਿਰਪਾ ਧਾਰੀ।